ਦੇਖ ਲਓ ਹਾਲਾਤ ਭਾਜੀ, ਆਹ ਦੇਖੋ ਕਿੱਦਾਂ।
ਉਹ ਗੁਰਬਾਜ ਕਿੱਦਾਂ?
ਉਹ ਤੁਸੀਂ ਲਾ ਦੀ।
ਉਹ ਨਹੀਂ ਹੁੰਦੀ ਜਾਨ ਵੀ ਅੱਗੇ ਨਾ ਜਾਓ।
ਨਹੀਂ, ਮੈਂ ਤਾਂ ਨਹੀਂ ਜਾ ਰਹੀ।
ਦੇਖ ਲਓ ਹਾਲਾਤ ਭਾਜੀ, ਆਹ ਦੇਖੋ ਕਿੱਦਾਂ।
ਉਹ ਗੁਰਬਾਜ ਕਿੱਦਾਂ, ਕੀ ਹਾਲ ਆ? ਮੈਂ ਕਿੱਦਾਂ, ਪਾਣੀ ਘਟਿਆ ਕਿ ਨਹੀਂ ਅਜੇ?
ਹਾਂਜੀ, ਨਹੀਂ ਆਂਦੇ, ਅੱਜ ਫੇਰ ਛੱਡਿਆ।
ਨਹੀਂ ਛੱਡਿਆ ਤੇ ਹੁਣ ਕਿੰਨਾ ਨਹੀਂ, ਜਿੱਥੇ ਤੁਹਾਡਾ ਘਰ ਆ ਉੱਥੇ ਕਿੰਨਾ ਕਿੰਨਾ ਪਾਣੀ ਹੈ ਇਸ ਵੇਲੇ?
ਉਹ ਉੱਥੇ ਤੇ ਹੈਗਾ ਲੱਕ ਲੱਕ ਜਿੰਨਾ ਹੈਗਾ।
ਲੱਖ ਲੱਖ ਪਾਣੀ ਅੰਦਰ ਆ ਜਾ।
ਹਾਂ
ਇਹ ਮੇਰੀ ਗੱਲ ਸੁਣੋ, ਇਹ ਪਾਣੀ ਹੁਣ ਡਰੇਨ ਹੁੰਦਾ, ਉਹ ਭਾਈ ਮਾਨ ਸਾਹਿਬ ਗੁਰਦੁਆਰਾ ਸਾਹਿਬ ਲਾਗੇ ਡਰੇਨ ਹੁੰਦਾ, ਬਾਹਰ ਨਿਕਲਦਾ,
ਨਹੀਂ, ਉਧਰੋਂ ਉਧਰੋਂ ਨਿਕਲਦਾ ਇਹ, ਉੱਚਾ ਉੱਚਾ ਨਿਕਲ ਜਾਣਾ, ਨੀਵੇਂ ਖੱਤਿਆਂ ਵਾਲਾ ਰਹਿ ਜਾਣਾ ਵਾ।
ਤੇ ਨੀਵਾਂ ਪਾਣੀ ਕਿੱਧਰ ਜਾਂਦਾ? ਉਧਰ ਜਿੱਥੇ ਤੁਸੀਂ ਟੁੱਟੀ ਆ ਤੁਸੀਂ।
ਉਹ ਤੋਂ ਜਾਊਗਾ ਪਰਾ ਦਰਿਆ। ਹਾਂ,
ਹਾਂਜੀ, ਥੋੜਾ ਬਹੁਤਾ ਚੱਲ ਜਾਣਾ, ਬਾਕੀ ਇੱਥੇ ਹੀ ਜੀਰਨਾ।
ਬਾਕੀ ਨਹੀਂ, ਬਾਕੀ ਫਿਰ ਨਿਕਲਣ ਦਾ ਕੋਈ ਰਸਤਾ ਹੈ ਨਹੀਂ,
ਇੱਕ ਬਾਰਿਸ਼ ਨਹੀਂ ਹਟਦੀ।
ਨਹੀਂ ਨਹੀਂ।
ਬਾਰਿਸ਼ ਨਹੀਂ ਹਟਦੀ। ਹਾਂਜੀ ਹਾਂਜੀ,
ਹਾਂਜੀ।
ਹਾਂ, ਉੱਤੋਂ ਪਈ ਜਾਂਦਾ ਨਾ।
ਹਾਂ, ਤੇ ਤੁਹਾਡੇ ਤੁਹਾਡਾ ਪਿੰਡ ਫਤਿਹਕੁੱਲਾ ਆ?
ਹਾਂਜੀ।
ਅੱਛਾ ਅੱਛਾ, ਤੁਸੀਂ ਇੱਥੇ ਫਿਰ ਕਦੋਂ ਦੇ ਆਏ ਹੋ ਆ?
ਹਾਂਜੀ, ਉਦਣ ਦੇ ਆਏ, ਪੰਜ ਛੇ ਦਿਨ ਹੋ ਹੀ ਗਏ।
ਪੰਜ ਛੇ ਦਿਨ ਹੋ ਗਏ।
ਬੜਾ ਔਖਾ ਇੱਥੇ ਤਾਂ ਹੈ ਨਾ ਕੱਟਣਾ।
ਹਾਂਜੀ।
ਇੱਥੇ ਜਿਹੜੇ ਬੰਦੇ ਆਉਂਦੇ ਆ ਨਾ ਕੋਈ ਸਮਾਨ ਲੈ ਕੇ ਵੰਡਣ, ਉਹਨਾਂ ਨੂੰ ਥੱਲੇ ਜ਼ਰੂਰ ਭੇਜੋ ਪਿੰਡ ਵੱਲ ਨੂੰ।
ਹਾਂਜੀ।
ਠੀਕ ਹੈ, ਠੀਕ
ਹਾਂਜੀ, ਕੋਈ ਨੀ।
ਆ ਹੁਣ ਪਿੱਛੋਂ ਬੰਦੇ ਆਏ ਸੀ, ਇੱਕ ਬੰਦੇ ਆਏ ਸੀ, ਉਹਨਾਂ ਨੂੰ ਕਿਤੇ ਉੱਪਰ ਦੱਸਿਆ ਸੀ, ਉਹ ਵੰਡ ਕੇ ਗਏ ਥੋੜਾ ਸਮਾਨ।
ਠੀਕ ਹੈ, ਠੀਕ ਹੈ।
ਹਾਂਜੀ।
ਆਹੋ, ਆਏ ਅੱਗੇ ਆਏ ਆ, ਆਏ ਆ।
ਲੋਕੀ ਇਕੱਠੇ ਹੋਏ ਸੀ ਫੱਤੇ ਕੁੱਲੇ ਦੇ ਸਕੂਲ ਲਾਗੇ।
ਮੇਰਾ ਨੰਬਰ ਲਿਆ ਉਹਨਾਂ ਨੇ, ਇੱਥੋਂ ਵੰਡ ਕੇ ਅੱਗੇ ਵਾਈਟ ਜੀ ਗੱਡੀ
ਹਾਂ
ਸਾਬਣ ਵੀ ਸਾਬਣ ਵੀ ਦੇ ਗਏ ਆ
ਸੀਗੀ।
ਹਾਂਜੀ।
ਹਾਂਜੀ, ਚਲੋ
ਤੇ ਖੰਡ ਪੱਤੀਆਂ ਵੀ। ਹਾਂ,
ਹਾਂਜੀ ਹਾਂਜੀ, ਤੇ ਉਹ ਇੱਥੋਂ ਕਹਿੰਦੇ ਰਿਹਾ ਕਰੋ ਉਹਨਾਂ
ਤੇ ਹੁਣ ਮੈਂ
ਚੀਜ਼ ਮਿਲੀ ਆ, ਮਿਲੀ ਆ।
ਨੂੰ।
ਠੀਕ ਹੈ ਜੀ,
ਹਾਂ,
ਹਾਂਜੀ।
ਚਲੋ ਆਪਾਂ ਕੱਲ ਨੂੰ ਆਉਣਾ ਹੈਗਾ।
ਕੋਈ ਨੀ ਸਰ ਜੀ, ਆ ਜਾਓ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਆ ਜਿਓ, ਕੋਈ ਨਹੀਂ, ਕੋਈ
ਮੈਂ ਸਕੂਲੋਂ ਹੀ ਆਇਆ ਹੁਣ ਜਾ ਕੇ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਕੱਲ ਨੂੰ ਪਾਣੀ ਦੇਣ ਆਉਣਾ ਵਾ, ਫਿਰ ਦੇਖਦੇ ਆ, ਮੈਂ ਤੁਹਾਨੂੰ ਉੱਥੋਂ ਮਿਲ ਕੇ ਜਾਊਂਗਾ।
ਠੀਕ। ਠੀਕ ਸਰ।
ਠੀਕ ਹੈ, ਕੋਈ ਨਹੀਂ, ਆ ਜਿਓ।
ਠੀਕ ਆ, ਠੀਕ ਆ।
ਚਲੋ ਠੀਕ ਆ ਜੀ, ਠੀਕ ਆ, ਸਤਿ ਸ਼੍ਰੀ ਅਕਾਲ ਜੀ, ਚੰਗਾ ਜੀ, ਧੰਨਵਾਦ।
ਹਾਂਜੀ ਸਰ।
ਹਾਂ, ਧੰਨਵਾਦ।
ਆਹ ਦੇਖੋ ਭਾਜੀ ਪਾਣੀ ਆ, ਖੇਤਾਂ ਦਾ ਹੀ ਪਾਣੀ ਆ, ਹੈ ਨਾ? ਆਹ ਆ ਡਰੇਨ।
ਉਹ ਡਰੇਨ ਨਹੀਂ ਨਾ ਹੁੰਦਾ ਪਿਆ ਹੁਣ ਭਾ। ਇਹੀ ਰਸਤਾ ਵਾ ਜੀ ਫੱਤੇ ਕੁੱਲੇ ਨੂੰ ਜਾਣ ਦੇ, ਜਦੋਂ ਆਪਾਂ ਆਪਣੀ ਬਾਈਕ ਤੇ ਜਾਂਦੇ ਨਾ ਜੀ, ਆਹੀ ਰਸਤਾ ਵਾ ਜੀ ਜਿਹੜਾ ਕਿ ਹੁਣ ਦਿਸਦਾ ਨਹੀਂ ਪਿਆ ਨਾ, ਡੁੱਬ ਗਿਆ ਹੋਇਆ ਰਸਤਾ।
ਹਾਂ, ਅੱਛਾ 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 ਅੱਛਾ, ਓਕੇ ਓਕੇ।
ਇਹੀ ਰਸਤਾ ਇੱਥੋਂ ਲਗਭਗ ਸਾਢੇ ਚਾਰ ਪੰਜ ਕਿਲੋਮੀਟਰ ਆ ਜੀ ਸੜਕ, ਉਹ ਰਸਤਾ ਦਿਸਦਾ ਪਿਆ।
ਹਾਂ, ਆਹ ਦੇਖੋ ਵਿੱਚੋਂ ਆਹ ਰਸਤਾ ਸਾਹਮਣੇ ਹੈ ਨਾ, ਆਹ ਸਾਹਮਣੇ ਆਹ ਦੇਖੋ ਹੈ ਨਾ।
ਸਕੂਲ ਸਾਢੇ ਚਾਰ ਪੰਜ ਕਿਲੋਮੀਟਰ ਦਾ ਜੀ ਇੱਥੋਂ।
ਮੈਂ ਇੱਕ ਵਾਰੀ ਪਹਿਲਾਂ ਦਿਨ ਇੱਥੋਂ ਹੀ ਗਿਆ ਸੀ ਬਾਈਕ ਦੇ ਉੱਪਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਆਹ ਰਸਤਾ ਜੀ ਪੁਰਾਣਾ ਰਸਤਾ।
ਵੀ ਆਹ ਸਾਹਮਣੇ ਆਹ।
ਹਾਂਜੀ ਹਾਂਜੀ, ਇਹੀ ਰਸਤਾ ਸੀਗਾ ਜੀ ਪੁਰਾਣਾ ਰਸਤਾ, ਜਿੱਥੋਂ ਆਪਾਂ ਇੱਥੋਂ ਇੱਥੋਂ ਐਗਜ਼ੈਕਟ ਚਾਰ ਕਿਲੋਮੀਟਰ ਜੀ ਸਕੂਲ ਸਾਡਾ, ਜਿਹੜਾ ਕਿ ਐਸੇ ਡੁੱਬਿਆ ਹੋਇਆ ਰਸਤਾ।
ਅੱਛਾ,
ਇਹ ਤੁਸੀਂ ਜਿਹੜਾ ਬੰਨ ਦੀਦਾ ਪਿਆ ਤੁਹਾਨੂੰ ਸੱਜੇ ਪਾਸੇ, ਇਹ ਨਾਲ ਹੀ ਰਸਤਾ ਹੈਗਾ ਜੀ ਛੇ ਫੁੱਟ ਦਾ ਰਸਤਾ ਚੌੜਾ।
ਹਾਂ ਹਾਂ ਹਾਂ,
ਇਸ ਰਸਤੇ ਥਾਣੀ ਮਤਲਬ ਅਸੀਂ ਜਾਂਦੇ ਹੁੰਦੇ ਸੀਗੇ ਜੀ। ਅਸੀਂ ਉੱਪਰ ਕੀ ਹਾਲਾਤ ਆ?
ਉਹ ਤਾਂ ਕਹਿੰਦਾ ਭਾਜੀ ਆਈ ਜਾਂਦਾ ਪਾਣੀ ਪਿੱਛੋਂ, ਇਨਫਲੋ ਬਹੁਤ ਆ, ਆਪਾਂ ਕੋਈ ਕਰ ਹੀ ਨਹੀਂ ਸਕਦੇ। ਕਹਿੰਦਾ ਇਨਫਲੋ ਇੰਨਾ ਜ਼ਿਆਦਾ ਆ।
ਨਹੀਂ ਨਹੀਂ ਨਹੀਂ, ਪਿੱਛੇ ਪੁੱਛਣਾ ਜੀ, ਘਟਿਆ ਕੁਛ ਕਿ ਨਹੀਂ?
ਆ ਬਹਿ ਜਾਣੀ ਆ ਦੇ ਆ ਬੈਠਣ ਡਈ ਆ ਸੜਕ।
ਹਾਂ,
ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਅੱਜ ਮੈਂ ਆਇਆ ਹਾਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਫੱਤੇਕੁੱਲੇ ਸਕੂਲ, ਫੱਤਾ ਕੁੱਲਾ, ਜਿਹੜਾ ਕਿ ਬੇਟ ਇਲਾਕੇ ਦੇ ਵਿੱਚ ਪੈਂਦਾ ਆ ਤੇ ਇੱਥੋਂ ਲਗਭਗ ਇੱਕ ਕਿਲੋਮੀਟਰ ਦੀ ਦੂਰੀ ਤੇ ਹੀ ਬਿਆਸ ਦਰਿਆ ਆ। ਅੱਜ ਮਿਤੀ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਆ ਤੇ ਜਿਹੜਾ ਪਾਣੀ ਦਾ ਲੈਵਲ ਹੈ ਅੱਜ ਕੱਲ੍ਹ ਕਾਫੀ ਵਧਿਆ ਹੋਇਆ ਆ। ਪਿੱਛੇ ਜਿੱਦਾਂ ਪਹਾੜਾਂ ਦੇ ਵਿੱਚ ਕਾਫੀ ਬਾਰਿਸ਼ ਹੋਈ ਆ, ਉਸ ਕਰਕੇ ਵਧਿਆ ਪਿਆ। ਤੇ ਅੱਜ ਜਦੋਂ ਅਸੀਂ ਫੱਤੇਕੁੱਲੇ ਆਏ ਆ, ਇੱਥੇ ਮਾਤਾ ਜੀ ਆ ਫੱਤੇਕੁੱਲੇ ਮਿਡਲ ਸਕੂਲ ਦੇ ਵਿੱਚ। ਤੇ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ ਜੀ।
ਮਾਤਾ ਜੀ, ਇੱਥੇ ਹਾਲਾਤ ਦੱਸੋ ਕੀ ਆ ਇੱਥੇ ਪਾਣੀ ਦੇ?
ਹਾਲਾਤ ਸਰ ਜੀ ਬਹੁਤ ਮਾੜੇ ਨੇ।
ਅੱਛਾ ਜੀ।
ਮਹੀਨਾ ਹੋ ਗਿਆ ਪਾਣੀ ਇਸੇ ਤਰ੍ਹਾਂ ਚੱਲਦੇ ਨੂੰ, ਉਤਰ ਜਾਂਦਾ, ਚੜ੍ਹ ਜਾਂਦਾ।
ਅੱਛਾ ਜੀ।
ਦੁਨੀਆ ਕੁਛ ਉੱਪਰ ਬੈਠੀ, ਕੋਈ ਘਰਾਂ 'ਚ ਆਪਣੇ ਉੱਪਰ ਘਰ ਬੈ ਨੇ ਉੱਥੇ ਬੈਠੀ।
ਅੱਛਾ ਜੀ।
ਹਾਲਤ ਬਹੁਤ ਮਾੜੀ ਹੈ ਇੱਥੇ ਜੀ ਵਾਲਿਆਂ ਦੀ ਜੀ।
ਅਸੀਂ ਦਰਿਆ ਤੋਂ ਹੁੰਦੇ ਆਏ ਆ ਉੱਪਰੋਂ ਦੀ, ਔਰ ਜਿੱਥੇ ਆਪਣਾ ਪੁਲ ਬਣਿਆ ਆ ਰੜੇ ਦੇ ਕੋਲ।
ਹਾਂਜੀ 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 ਤੁਸੀਂ ਦੇਖ ਕੇ ਆਏ ਜੇ ਕਿੰਨਾ ਪਾਣੀ ਸੜਕਾਂ ਤੇ ਫਤਿਹ ਕੁੱਲੇ 'ਚ।
ਹਾਂਜੀ ਹਾਂਜੀ, ਉੱਥੇ ਪਿੰਡ ਵਾਲੇ ਬੈਠੇ ਵੀ ਆ ਟੈਂਟ ਲਗਾ ਕੇ ਪੁਲ ਤੇ।
ਹਾਂਜੀ, ਪੁਲ 'ਤੇ ਬੈ ਹਾਂ, ਪੁਲ 'ਤੇ ਬੈਠੇ ਨੇ ਜੀ।
ਹਾਂਜੀ ਹਾਂਜੀ।
ਹਾਂਜੀ, ਤੰਬੂ ਲਾਏ, ਕੋਈ ਟਰਾਲੀਆਂ 'ਚ ਤੰਬੂ ਲਾਏ ਨੇ।
ਅੱਛਾ ਜੀ।
ਬਹੁਤ ਹਾਲਾਤ ਮਾੜੀ ਹੋਏ ਬੱਚੇ ਦੁਨੀਆ ਦੇ।
ਅੱਛਾ ਜੀ। ਅੱਛਾ ਜੀ।
ਤੇ ਆਪਣੇ ਫਤਿਹ ਦੇ ਵਿੱਚ ਬਿਲਕੁਲ ਘਰ ਡੁੱਬੇ ਨੇ।
ਤੇ
ਹਾਂ ਹਾਂਜੀ, ਬਾਹਰ ਚਲੇ ਗਏ।
ਅੱਛਾ ਜੀ, ਤਾਂ ਹੀ ਉਹ ਫਿਰ ਚਲੇ ਗਏ ਉਹ ਬਾਹਰ, ਹੈ ਨਾ?
ਬਾਹਰ ਜਾ ਕੇ ਤੇ ਉਹ ਆਪਣੇ ਲਾਗੇ ਬੰਨੇ ਕੂਣ ਸਹਿਣ ਵਾਲਿਆਂ ਦੇ ਘਰੀਂ ਬੈਠੇ ਹੋਏ ਆ ਤੇ ਵਿਚਾਰੇ ਉੱਥੋਂ ਪਕਾਉਂਦੇ, ਕੋਈ ਬਾਹਰੋਂ ਆਉਂਦਾ ਰਾਸ਼ਨ, ਬਾਹਰੋਂ ਖਾਂਦੇ, ਕੁਛ ਅਸੀਂ ਪਕਾ ਕੇ ਦਿੰਦੇ ਉੱਥੇ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਠੀਕ ਆ, ਠੀਕ ਆ। ਤੇ ਇੱਧਰ ਵੀ ਮੈਂ ਜਿੱਦਾਂ ਦੇਖ ਰਿਹਾ, ਇੱਥੇ ਵੀ ਪਹਿਲਾਂ ਪਾਣੀ ਆ ਗਿਆ ਸੀਗਾ?
ਹਾਂਜੀ। ਹਾਂ, ਪਾਣੀ ਇੱਥੋਂ ਵਗਿਆ ਜੀ ਸਰ, ਆਪਣੇ ਇੱਧਰੋਂ ਆਣ ਕੇ ਵਾਪਸ ਆਣ ਕੇ ਆਪਣੇ ਸਕੂਲ 'ਚ ਵੜਦਾ ਵਾ।
ਹਾਂਜੀ। ਅੱਛਾ ਜੀ।
ਸਕੂਲ ਤੋਂ ਐਂ ਦੀ ਜਾਂਦਾ, ਐਂ ਦੀ ਆ ਜਾਂਦਾ। ਪਾਣੀ ਵੇਖੋ ਕਿਸ ਤਰ੍ਹਾਂ ਪਿਆ ਭਰਿਆ ਵਾ, ਕੋਈ ਲੰਘਣ ਨੂੰ ਜਗ੍ਹਾ ਨਹੀਂ।
ਹਾਂਜੀ ਹਾਂਜੀ, ਅਸੀਂ ਰਸਤੇ 'ਚ ਵੀ ਦੇਖਦੇ ਆਏ ਆ।
ਹਾਂ, ਤੇ ਜਿਹੜੀ ਸੜਕ ਆ, ਸੜਕ ਦੇ ਉੱਪਰੋਂ ਦੀ ਪਾਣੀ ਅੱਜ ਘੱਟ ਆ, ਕੱਲ੍ਹ ਬਹੁਤ ਜ਼ਿਆਦਾ ਸੀ ਪਾਣੀ।
ਹਾਂਜੀ। ਹੂੰ।
ਹਾਂ, ਅਜੇ ਤੱਕ ਥੋੜ੍ਹਾ ਜਿਹਾ ਉਤਰ ਜਾਂਦਾ, ਦੁਨੀਆ ਵਿਚਾਰੀ ਆਪੋ ਆਪਣੇ ਥਾਵਾਂ 'ਤੇ ਵੇਖਣ ਆਉਂਦੀ ਆ ਤੇ ਵੇਖ ਕੇ ਫੇਰ ਵਾਪਸ ਚਲ ਜਾਂਦੀ ਆ।
ਅੱਛਾ ਜੀ। ਹਾਂਜੀ। ਜੀ ਜੀ ਜੀ।
ਹੁਣ ਰੋਟੀ ਬਣਾਉਣ ਨੂੰ ਉੱਥੇ ਕੋਈ ਜਗ੍ਹਾ ਨਹੀਂ।
ਹਾਂ, ਇੱਥੇ ਕਿੰਨਾ ਕੁ ਪਾਣੀ ਆ ਗਿਆ ਸੀਗਾ ਹੁਣ ਤਾਂ?
ਕਰ ਪਾਣੀ ਸਾਰੇ ਇੱਥੇ ਆ ਕੇ ਆਪਣੇ ਦੋ ਤਿੰਨ ਫੁੱਟ ਆਪਣੇ ਸਕੂਲ ਦੇ ਵਿੱਚ ਆਇਆ, ਤਿੰਨ ਚਾਰ ਫੁੱਟ।
ਅੱਛਾ ਜੀ।
ਹਾਂਜੀ, ਚਾਰ ਫੁੱਟ ਤੇ ਆਪਣੇ ਸਕੂਲ ਦੇ ਵਿੱਚ ਹੀ ਸੀ।
ਓਹੋ। ਠੀਕ ਆ, ਠੀਕ ਆ।
ਹਾਂਜੀ, ਤੇ
ਇਹਦਾ ਮਤਲਬ ਹਜੇ ਜੀ।
ਆਪਣੇ ਜਿਹੜਾ ਦਰਿਆ ਵਾ ਐਸੋ ਥੋੜ੍ਹਾ ਜਿਹਾ ਘੱਟ ਆ ਤੇ ਦੁਨੀਆ ਆਪਣੇ ਘਰ ਹੀ ਵੇਖਣ ਜਾ ਰਹੇ ਆ।
ਜੀ। ਅੱਛਾ ਜੀ। ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ, ਤੇ ਬਹੁਤ ਲੋਕਾਂ ਦੇ ਫੱਤੇ ਵਿੱਚ ਤੇ ਸਰ ਛੱਤਾਂ ਨੂੰ ਪਾਣੀ ਲੱਗ ਗਿਆ
ਹਾਂਜੀ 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 ਹਾਂਜੀ। ਆ
ਤੇ ਛੱਤਾਂ ਨੂੰ ਪਾਣੀ ਲੱਗ ਕੇ ਉਹ ਪੁਲ ਤੇ ਵਿਚਾਰੇ ਰੋਡ ਤੇ ਤੰਬੂ ਲਾਏ ਆ, ਬੈਠੇ ਹੋਏ ਆ।
ਹੂੰ।
ਤੇ ਕੀ ਕਰਨਾ, ਵਕਤ ਮਾਰਿਆ। ਪਿਛਲੇ ਉਦੋਂ ਪਿਛਲੇ ਸਾਲ ਉਦੋਂ ਵੀ ਇਹੋ ਹਾਲ ਸੀ, ਹੁਣ ਵੀ ਇਹੋ ਹਾਲ।
ਦੋ ਹਜ਼ਾਰ ਪੱਚੀ ਦੇ ਵਿੱਚ, ਸੌਰੀ ਦੋ ਹਜ਼ਾਰ ਤੇਈ ਦੇ ਵਿੱਚ, ਤੇਈ ਦੇ ਵਿੱਚ ਵੀ ਬਹੁਤ ਮਾੜੇ ਹਾਲਾਤ ਹੋਏ ਸੀ।
ਹਾਂਜੀ, ਤੇਈ ਦੇ ਵਿੱਚ ਪਿਛਲੇ ਸਾਲ ਪਾ ਉਦੋਂ ਇਹਨੂੰ ਜ਼ਿਆਦਾ ਪਾਣੀ ਸੀ, ਉਦੋਂ ਸਾਡੇ ਸਕੂਲ ਦੇ ਅੰਦਰਾਂ 'ਚ ਵੜ ਗਿਆ ਸੀ,
ਅੱਛਾ ਜੀ, ਅੱਛਾ ਜੀ। ਮੈਂ ਦੇਖਣ ਹੀ ਆਇਆ ਸੀ ਕਿਉਂਕਿ ਇਹ ਸਕੂਲ ਜਿਹੜਾ ਆ ਇਹ ਪਿਛਲੀ ਵਾਰ ਡੁੱਬ ਗਿਆ ਸੀ ਵਿੱਚ ਦੋ ਹਜ਼ਾਰ ਤੇਈ 'ਚ।
ਡੁੱਬ ਗਿਆ ਅੰਦਰਾਂ 'ਚ ਪਾਣੀ, ਫੁੱਟ ਫੁੱਟ ਪਾਣੀ ਚੜ ਗਿਆ ਸੀ ਅੰਦਰ।
ਹਾਂਜੀ, ਹਾਂ,
ਤੇ ਬਹੁਤ ਹੀ ਕਈ ਦਿਨ ਸਫਾਈਆਂ ਕਰ ਆੜੀ ਆੜੀ ਪਣਾ ਜੰਮ ਗਿਆ ਚਿੱਕੜ 'ਚ ਬਹੁਤ ਅੰਦਰ ਹੀ। ਐਤਕੀ ਚਲੋ ਇਹ ਆ ਵੀ ਪਾਣੀ ਸਲੋ 'ਚ ਥੋੜ੍ਹਾ ਜਿਹਾ ਫੁੱਟ ਘੱਟ ਚੜ੍ਹਿਆ ਵਾ ਤੇ ਸਾਡੇ ਅੰਦਰਾਂ 'ਚ ਨਹੀਂ, ਸਕੂਲ ਦੇ ਉੱਚੇ ਨੇ, ਨਹੀਂ ਵੜਿਆ
ਹੂੰ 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 ਜੀ ਜੀ ਜੀ। ਨਹੀਂ ਚਲੋ ਫਿਰ ਵੀ ਖਤਰਾ ਬਣਿਆ ਹੋਇਆ, ਬੱਚਿਆਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਆ, ਇਸੇ ਕਰਕੇ ਮੈਨੂੰ ਲੱਗਦਾ ਛੁੱਟੀਆਂ ਸ਼ਾਇਦ ਹੋਰ ਵੱਧ ਜਾਣੀਆਂ ਆ, ਮੈਨੂੰ ਲੱਗ ਰਿਹਾ ਆ, ਕਿਉਂਕਿ ਬਾਰਿਸ਼ ਰੁਕਣ ਦਾ ਨਾਮ ਨਹੀਂ ਲੈ ਰਹੀ, ਪਾਣੀ ਰੁਕਣ ਦਾ ਨਾਮ ਨਹੀਂ ਲੈ ਰਿਹਾ ਪਿੱਛੋਂ ਜੀ।
ਖਤਰਾ। ਹਾਂਜੀ ਹਾਂਜੀ, ਠੀਕ ਠੀਕ ਜੀ। ਨਹੀਂ ਜੀ ਨਹੀਂ, ਰਾਤ ਵੀ ਇਸੇ ਤਰ੍ਹਾਂ ਬਾਰਿਸ਼ ਹੁੰਦੀ ਰਹੀ, ਹੁਣ ਵੀ ਬਾਰਿਸ਼ ਹੋਣ ਰਹੀ ਆ।
ਹਾਂਜੀ ਹਾਂਜੀ ਹਾਂਜੀ
ਤੇ ਕੀ ਕਰਨਾ ਸਰ, ਫਿਰ ਬੱਚੇ ਜਿਨ੍ਹਾਂ ਦੇ ਛੋਟੇ, ਮਾਲ ਡੰਗਰ ਦਾ ਔਖਾ ਹੋ ਗਿਆ, ਬੱਚਿਆਂ ਦਾ ਰੋਟੀ ਪਕਾ ਕੇ ਵੀ ਨਹੀਂ ਖਵਾ ਸਕਦੇ।
ਜੀ।
ਇਹ ਨਹੀਂ।
ਫੱਤਾ ਤੇ ਕੁੱਲਾ ਦੋ ਅਲੱਗ-ਅਲੱਗ ਪਿੰਡ ਆ।
ਹਾਂਜੀ, ਆਹ ਕੁੱਲਾ ਵਾ, ਫੱਤਾ ਵਾ, ਇਹ ਫੱਤਾ ਅਗਲਾ ਕੁੱਲਾ ਵਾ।
ਫੱਤਾ ਜੀ, ਅੱਛਾ, ਠੀਕ ਆ ਠੀਕ ਆ ਠੀਕ ਆ।
ਹਾਂਜੀ,
ਨਹੀਂ ਚਲੋ ਦੇਖੋ ਕਿੰਨੇ ਦਿਨ ਦੇ ਬਾਹਰ ਬੈਠੇ ਆ ਲੋਕੀ ਆਪਣੇ ਘਰ ਪਰਿਵਾਰ ਛੱਡ ਕੇ, ਕਿੱਦਾਂ ਨਿਆਣਿਆਂ ਦਾ, ਕਿੱਦਾਂ ਆਪਣਾ ਕੋਈ ਬਜ਼ੁਰਗ ਆ, ਕੋਈ ਜਾਨਵਰ ਆ, ਕਿੱਦਾਂ ਸਾਂਭ ਸੰਭਾਲ ਕਰਨੀ ਉਹਨਾਂ ਦੀ, ਮੈਂ ਤਾਂ ਹੈਰਾਨ ਆ।
ਬਹੁਤ ਔਖਾ, ਬਿਲਕੁਲ ਜੀ ਬਿਲਕੁਲ। ਹਾਂਜੀ, ਇਸ ਤਰ੍ਹਾਂ ਇਸ ਤਰ੍ਹਾਂ ਜੀ, ਬਹੁ ਬਹੁਤ ਔਖਾ ਸਰ। ਜਿੰਨੀ ਔਖਿਆਈ ਸਾਨੂੰ ਆ ਨਾ, ਮੈਂ ਨਹੀਂ ਪਈ ਬਹੁਤ ਜ਼ਿਆਦਾ ਔਖਿਆਈ ਹੋ ਗਈ ਹੈ। ਕਿਉਂ ਪਾਣੀ ਦੇ ਵਿੱਚ ਰਹਿਣਾ ਵੀ ਔਖਾ, ਜਾਨਵਰ ਤੇ ਕੀੜੇ ਪਤੰਗੇ ਚੜ੍ਹਦੇ ਆ, ਪਾਣੀ 'ਚ ਪਾਣੀ 'ਚ ਕੌਣ ਬਵੇ?
ਨਹੀਂ ਚਲੋ, ਹੂੰ, ਮੈਂ ਬਿਮਾਰੀਆਂ ਦਾ ਖਤਰਾ ਜੀ ਜੀ ਜੀ, ਬਿਮਾਰੀਆਂ ਦਾ ਖਤਰਾ।
ਹਾਂਜੀ,
ਚਲੋ ਠੀਕ ਆ ਮਾਤਾ ਜੀ, ਫਿਰ ਹੋਰ ਗੱਲ ਕਰਦੇ ਆ ਆਪਾਂ, ਦੇਖੀਏ ਪਹਿਲਾਂ ਸਕੂਲ 'ਚ ਕੀ ਹਾਲਾਤ ਹੋਏ ਪਏ ਇੱਥੇ ਤੇ ਆਲੇ ਦੁਆਲੇ ਦੇ ਪਿੰਡ ਦੇ ਹਾਲਾਤ ਦੇਖਦੇ ਅਸੀਂ।
ਚੰਗ ਹਾਂ ਹਾਂਜੀ, ਦੇਖ ਹਾਂਜੀ ਹਾਂਜੀ, ਦੇਖੋ ਜੀ ਦੇਖੋ, ਚੰਗਾ ਜੀ, ਸਤਿ ਸ੍ਰੀ ਅਕਾਲ ਸਰ ਸਾਹਿਬ।
ਹਾਂਜੀ, ਚੰਗਾ ਜੀ, ਚੰਗਾ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਫੱਤਾ ਪਿੰਡ ਆ, ਫੱਤਾ? ਅੱਛਾ, ਇਹ ਕੀ ਤੁਹਾਡਾ ਘਰ ਆ ਇਹ?
ਹਾਂਜੀ, ਸਾਡਾ ਵਿਚਕਾਰ ਘਰ ਹੈ, ਦੁਕਾਨ ਤੇ ਅਸੀਂ ਬੈਠੇ, ਸਾਡੇ ਘਰੇ ਪਾਣੀ ਜ਼ਿਆਦਾ ਵਾ ਤੇ ਲੰਘਣ ਨੂੰ ਸਾਨੂੰ ਮੁਸ਼ਕਲ ਹੋ ਜਾਂਦੀ ਜੋ।
ਅੱਛਾ ਅੱਛਾ, ਮੈਂ ਉਹੀ ਸੋਚ ਰਿਹਾ ਕਿਉਂਕਿ ਇਸ ਪਿੰਡ ਦੇ ਤੇ ਕੁੱਲੇ ਪਿੰਡ ਦੇ, ਜਿਹਨੂੰ ਫੱਤਾ ਕੁੱਲਾ ਤਾਂ ਇਕੱਠਾ ਕਹਿ ਦਿੰਦੇ ਆ, ਇੱਥੋਂ ਦੇ ਲੋਕ ਤਾਂ ਉੱਥੇ ਬੈਠੇ ਆ ਪੁਲ ਤੇ ਜਾ ਕੇ ਬਿਆਸ ਦੇ ਕੋਲ।
ਹਾਂਜੀ ਹਾਂਜੀ, ਇਕੱਠੇ ਪਿੰਡ ਆ। ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਤੁਸੀਂ ਫੇਰ ਪਾਣੀ ਉਧਰ ਵੱਧ ਗਿਆ, ਇੱਧਰ ਆ ਪਿੰਡ ਤੁਸੀਂ ਕਹਿੰਦੇ ਆ ਫੱਤਾ।
ਹਾਂਜੀ, ਆਹ ਵਿਚਕਾਰ ਡੇਰੇ ਆ ਨਾ,
ਅੱਛਾ ਅੱਛਾ ਅੱਛਾ,
ਇਹਨਾਂ ਦਾ ਇੱਧਰ ਵਾ ਘਰ।
ਲੰਘਿਆ ਜਾਂਦਾ ਮੁਸ਼ਕਲ, ਪਾਣੀ ਵਿੱਚੋਂ ਦੀ ਲੰਘਿਆ ਨਹੀਂ ਜਾਂਦਾ।
ਆਹੋ ਤਾਈਓ ਤੁਸੀਂ ਇੱਥੇ ਆ ਕੇ ਬੈਠੇ ਆ ਨਾ ਇੱਥੇ ਇਸ ਜਗ੍ਹਾ ਤੇ।
ਹਾਂਜੀ ਹਾਂਜੀ, ਠੀਕ।
ਅੱਛਾ, ਤੇ ਕਿੰਨਾ ਕਿੰਨਾ ਪਾਣੀ ਆ ਗਿਆ ਆਪਣੇ ਉੱਥੇ?
ਭਾਜੀ ਇਹਨਾਂ ਨਾਲ ਲੰਘ ਕੇ ਆਈਦਾ ਘਰੋਂ ਇਹਨਾਂ ਨਾਲ।
ਅੱਛਾ
ਹਾਂਜੀ, ਤੇ ਉਹਦਾ ਪੈਲੀਆਂ ਡੱਕੀਆਂ ਪਈਆਂ ਵਾ।
ਅੱਛਾ, ਮੈਂ ਸੁਣਿਆ ਵੀ ਅੱਜ ਪਾਣੀ ਘਟਿਆ ਥੋੜਾ, ਕੱਲ ਵੱਧ ਸੀਗਾ, ਪਰ ਅੱਗੇ ਹਜੇ ਖਤਰਾ ਤਾਂ ਬਣਿਆ ਹੀ ਪਿਆ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਉਹ ਉਧਰ ਭਾਜੀ ਪੁਲੀਆਂ ਜ਼ਿਆਦੀਆਂ ਚੱਲਣ ਡਈਆਂ ਵਾ, ਸੜਕ ਟੁੱਟ ਗਈ ਸਾਰੀ।
ਅੱਛਾ ਅੱਛਾ ਅੱਛਾ, ਆ ਮੈਂ ਦੇਖਿਆ ਹਾਂਜੀ ਆਉਂਦੇ ਹੋਏ ਰਸਤੇ 'ਚ।
ਹਾਂਜੀ।
ਠੀਕ ਆ ਠੀਕ ਆ,
ਨਹੀਂ, ਆਹ ਸੜਕ ਇੱਥੋਂ ਜਾਈਏ ਨਾ ਤਾਂ ਪਰਲੇ ਬੰਨੇ ਸਾਡੇ ਘਰ ਵਾ, ਉੱਧਰ ਚੱਲਣ ਡਈ ਆ।
ਹਾਂਜੀ ਹਾਂਜੀ, ਮੈਂ ਦੇਖਿਆ ਰਸਤੇ 'ਚ ਆਉਂਦੇ ਹੋਏ ਉਧਰ ਵੀ, ਚਲੋ ਜ਼ਿਆਦਾ ਅੰਦਰ ਨਹੀਂ ਜਾ ਕੇ ਆਇਆ ਪਰ ਹਾਲਾਤ ਖਰਾਬ ਹੀ ਆ ਮੈਂ ਦੇਖਿਆ।
ਬਹੁਤ ਜ਼ਿਆਦਾ ਡਿਆ। ਸਾਡੇ ਘਰ ਅੰਦਰ ਹੀ ਵੜ ਗਿਆ ਪਾਣੀ।
ਅੱਛਾ ਜੀ, ਆਹ ਤਾਈਓ ਤੁਸੀਂ ਇੱਥੇ ਬੈਠੇ ਆ, ਨਹੀਂ ਤਾਂ ਕੱਲ੍ਹ ਹੀ ਬਹਿਣਾ ਇੱਥੇ ਆ ਕੇ ਆਪਣਾ ਘਰ ਛੱਡ ਕੇ।
ਹਾਂਜੀ
ਤੇ ਜਿਹੜੇ ਉਹ ਉੱਥੇ ਬੈਠੇ ਰੋਡ ਤੇ ਜਾ ਜਾ ਕੇ ਬੈਠੇ ਆ ਉੱਥੇ ਉੱਪਰ, ਉਹਨਾਂ ਨੂੰ ਕਿੰਨਾ ਚਿਰ ਹੋ ਗਿਆ ਗਿਆ ਨੂੰ?
ਹਾਂਜੀ ਹਾਂਜੀ। ਉਹ ਹਾਂ, ਸਾਨੂੰ ਤੇ ਇੱਥੇ ਦੋ ਦੋ ਮਹੀਨੇ ਹੋ ਗਏ ਆ ਪਾਣੀ ਆਉਂਦੇ ਨੂੰ।
ਅੱਛਾ। ਠੀਕ ਆ।
ਕਹੀਂ ਕਦੀ ਕਿਤੇ ਕਦੀ ਕਿਤੇ ਬਹਿਨੇ।
ਠੀਕ ਆ ਜੀ, ਠੀਕ ਆ।
ਹਾਂਜੀ
ਔਖਾ ਕੰਮ ਆ ਨਾ ਬੱਚਿਆਂ ਨਾਲ ਤਾਂ ਖਾਸ ਕਰਕੇ ਹੈ।
ਹਾਂਜੀ।
ਹਾਂਜੀ, ਅਸੀਂ ਪਹਿਲਾਂ ਮੇਸੀ ਚਲ ਗਏ ਸੀ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ, ਤੇ ਡੰਗਰ ਵੀ ਸਾਡੇ ਉੱਥੇ ਜੀ ਮੇਸੀ।
ਅਜੇ ਭਾਈ ਡੰਗਰ ਉੱਥੇ ਸਾਡੇ
ਸਾਡੇ ਤੇ
ਅਸੀਂ ਡੰਗਰ ਨਹੀਂ ਹਜੇ
ਘਰ ਨਹੀਂ ਜੇ ਲਿਆਂਦੇ।
ਸਾਡੇ ਤਾਂ ਉੱਥੇ ਡੰਗਰ ਦੋ ਮਰ ਗਏ ਆ ਢਾਇਆਂ ਤੇ।
ਲਿਆਂਦੇ ਭਾਜੀ।
ਓਹੋ, ਤੇ ਕੋਈ ਆਇਆ ਨਹੀਂ ਇੱਥੇ ਤੁਹਾਨੂੰ ਪੁੱਛਣ ਵਗੈਰਾ, ਕੁਛ ਦੇਖਣ ਪਾਣੀ ਦਾ ਕਰਨ, ਪ੍ਰਸ਼ਾਸਨ ਵੱਲੋਂ, ਕੋਈ ਸਰਕਾਰਾਂ ਵੱਲੋਂ?
ਨਾ ਨਾ ਨਾ। ਕੋਈ
ਓਦਾਂ ਭਾਜੀ ਆਉਂਦੇ, ਪਾਣੀ ਧਾਣੀ ਦੇ ਜਾਂਦੇ, ਰਾਸ਼ਨ ਦੇ ਜਾਂਦੇ ਨੇ।
ਅੱਛਾ ਜੀ।
ਹਾਂਜੀ, ਤੇ ਹੋਰ ਨਹੀਂ ਜੋ ਕੋਈ ਸਹੂਲਤ ਸਾਲਤ।
ਉਹ ਤਾਂ ਹੁਣ ਪਾਣੀ ਉਤਰੂਗਾ ਜਾਂ ਪਾਣੀ ਪਿੱਛੋਂ ਘਟੂਗਾ ਆਉਣੋਂ ਤਾਂ ਫੇਰ ਕੁਝ ਕਰਨਗੇ ਜਾਂ ਦੇਖਣਗੇ, ਪਰ ਪਰ ਦੋ ਹਜ਼ਾਰ ਤੇਈ ਨਾਲੋਂ ਘੱਟ ਪਾਣੀ ਆ ਹਰੇ ਫਿਲਹਾਲ, ਹੈ ਨਾ, ਮੈਂ ਦੇਖਿਆ।
ਝੋਨੇ ਝੋ ਹਾਂ,
ਚਲੋ ਨਾ ਹੀ ਵਧੇ, ਚੰਗੀ ਗੱਲ ਆ।
ਝੋਨੇ ਖਰਾਬ ਹੋ ਗਏ ਆ, ਪੱਠੇ ਖਰਾਬ ਹੋ ਗਏ ਆ।
ਹਾਂ, ਪਿਛਲੀ ਵਾਰ ਜਦੋਂ ਦੋ ਹਜ਼ਾਰ ਤੇਈ ਚ ਆਇਆ ਸੀ ਪਾਣੀ, ਉਦੋਂ ਵੀ ਤੁਹਾਡਾ ਬਹੁਤ ਨੁਕਸਾਨ ਹੋਇਆ ਹੋਣਾ,
ਹਾਂਜੀ।
ਉਦੋਂ ਭਾਜੀ ਅੰਦਰਾਂ 'ਚ ਪੈ ਗਿਆ ਸੀ ਪਾਣੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਭਾਜੀ ਹੋਇਆ।
ਤੇ ਮੁਆਵਜ਼ਾ ਮਿਲਦਾ ਰਿਹਾ ਕੁਝ ਕਿ ਨਹੀਂ ਮਿਲਿਆ?
ਹਾਂਜੀ, ਮਿਲਦਾ ਸੀ ਉਦੋਂ।
ਮਿਲਿਆ ਸੀ ਪਰ ਇਹ
ਇਸ ਤਰ੍ਹਾਂ ਮਿਲਦਾ ਹੀ ਥੋੜਾ ਥੋੜਾ
ਮਿਲਿਆ, ਥੋੜਾ ਥੋੜਾ ਮਿਲਦਾ ਸੀ।
ਪੰਜ ਪੰਜ ਹਜ਼ਾਰ ਹੀ ਮਿਲਿਆ ਸੀ।
ਥੋੜਾ ਥੋੜਾ ਲਿਆਉਂਦੇ ਆ, ਕਿਲੋ ਕਿਲੋ ਥੋੜਾ ਥੋੜਾ ਸੀ, ਥੋੜਾ ਥੋੜਾ ਸੌਦਾ ਦਿੰਦੇ ਆ।
ਅੱਛਾ ਅੱਛਾ ਅੱਛਾ।
ਕਿਲੋ ਖੰਡ, ਥੋੜੀ ਜਿਹੀ ਦਾਲ, ਕਿਲੋ ਕਿਲੋ ਤੇ ਤੇਲ ਬੋਤਲ ਜਿਹੜੀ ਛੋਟੀ।
ਅੱਛਾ ਜੀ, ਠੀਕ ਆ, ਠੀਕ ਆ, ਠੀਕ।
ਇਹਨਾਂ ਨਾਲ ਸੌਦਾ ਦੇ ਕੇ ਜਾਂਦੇ ਜਦ ਜਿਹਨੂੰ ਪਤਾ ਲੱਗਦਾ ਇੱਥੇ ਆਉਂਦੇ ਆ।
ਹੂੰ ਹਾਂ, ਨਹੀਂ ਇੱਕ ਹੋਰ ਵੀ ਖਤਰਾ ਬੱਚਿਆਂ ਲਈ, ਬਿਮਾਰੀਆਂ ਦਾ ਖਤਰਾ ਬੜਾ ਆ ਇੱਥੋਂ ਜਦੋਂ ਪਾਣੀ ਇਕੱਠਾ ਹੋ ਗਿਆ।
ਹਾਂ, ਹਾਂਜੀ ਹਾਂਜੀ।
ਦੇਖੋ, ਇਹ ਤਾਂ ਡੇਂਗੂ ਵਗੈਰਾ ਅੱਗੇ ਫੈਲਣ ਦਾ ਖਤਰਾ ਹੈ, ਬਚਾ ਕੇ ਰੱਖਿਓ ਬੱਚਿਆਂ ਨੂੰ। ਠੀਕ ਹੈ ਬੱਚਿਓ, ਬਚ ਕੇ ਜਰਾ ਮੱਛਰ ਤੋਂ ਧਿਆਨ ਨਾਲ ਹੈ। ਬਾਕੀ ਆਪਾਂ ਅੱਗੇ ਲੈ ਕੇ ਜਾਵਾਂਗੇ ਇਸ ਵੀਡੀਓ ਨੂੰ, ਜਿੱਥੇ ਲੋਕੀ ਦੇਖਣਗੇ, ਸੁਣਨਗੇ, ਚਲੋ ਜੀ ਕੁਛ ਨਾ ਕੁਛ ਤਾਂ ਕਰਨਗੇ। ਹਾਂਜੀ ਹਾਂਜੀ, ਚਲੋ ਠੀਕ ਹੈ ਜੀ, ਧੰਨਵਾਦ।
ਹਾਲਾਤ ਤੇ ਮਾੜੇ ਹੀ ਆ ਜੀ, ਘਰੋਂ ਬਾਹਰ ਹਾਂ। ਅੱਜ ਬੱਤੀ ਆਈ ਹੈ ਵਾ ਪੰਜ ਛੇ ਦਿਨ ਬਾਅਦ।
ਅੱਛਾ ਜੀ,
ਹਾਂ, ਬਾਕੀ ਪਾਣੀ ਤੇ ਚਲੋ ਪ- ਖੇਤਾਂ 'ਚ, ਘਰਾਂ 'ਚ ਨਹੀਂ ਕਿਸੇ ਵੜਿਆ।
ਅੱਛਾ ਜੀ।
ਤੇ
ਕਾਫੀ ਸਾਰੇ ਲੋਕੀ ਮੈਂ ਦੇਖੇ ਵੀ ਉੱਥੇ ਪੁਲ ਤੇ ਬੈਠੇ ਆ ਜਾ ਕੇ ਉੱਪਰ, ਉੱਥੇ ਹਾਈਵੇ ਦੇ ਉੱਪਰ, ਜਿੱਥੇ ਆਪਣੇ
ਉਧਰ ਵੀ ਘਰਾਂ 'ਚ ਪਾਣੀ ਨਹੀਂ ਵੜਿਆ, ਉਧਰ ਵੀ ਪਾਣੀ ਘਰਾਂ 'ਚ ਨਹੀਂ ਵੜਿਆ।
ਬਿਆਸ ਤੇ ਪੁਲ ਬਣਿਆ। ਅੱਛਾ ਜੀ,
ਕਿਸੇ ਦੇ ਵੜਿਆ ਹੋਊਗਾ, ਬਾਕੀ ਘਰਾਂ 'ਚ ਨਹੀਂ ਵੜਿਆ ਕਿਸੇ ਦੇ ਵੀ।
ਠੀਕ ਹੈ ਜੀ,
ਪਰਸੋਂ ਚੌਥ ਵੇਖਿਆ ਸੀ, ਉਧਰ ਨਹੀਂ ਵੜਿਆ ਤੇ ਬਾਅਦ ਦਾ ਨਹੀਂ ਪਤਾ ਸ਼ਾਇਦ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੁਛ ਤੁਸੀਂ ਸਰਕਾਰ ਨੂੰ ਕੁਛ ਕਹਿਣਾ ਚਾਹੋ, ਸਰਕਾਰ ਦੇ ਨੁਮਾਇੰਦਿਆਂ ਨੂੰ ਕੁਛ ਕਹਿਣਾ ਚਾਹੋ ਆਪਣੇ ਇਲਾਕੇ ਬਾਰੇ?
ਹਾਂਜੀ, ਅਸੀਂ ਤੇ ਇਹ ਚਾਹਾਂਗੇ ਵੀ ਸੜਕ ਪੱਕੀ ਬਣੇ ਸਾਡੇ।
ਅੱਛਾ ਜੀ।
ਹਾਂਜੀ,
ਜੀ, ਇੱਥੇ ਦੇ ਜਿਹੜੇ ਮੁੱਖ ਅਧਿਆਪਕ, ਉਹਨਾਂ ਨੇ ਮੈਨੂੰ ਪਿਛਲੀ ਵਾਰੀ ਦੱਸਿਆ ਸੀਗਾ, ਉਹ ਕਹਿੰਦੇ ਸੀਗੇ ਕਿ ਵੀ ਇੱਥੇ ਜਿਹੜੇ ਟੀਚਰ ਆ ਨਾ ਸਕੂਲ ਦੇ, ਫੱਤੇਕੁੱਲੇ ਸਕੂਲ ਦੇ, ਜਿਹੜਾ ਇੱਥੇ ਸਕੂਲ ਆ ਸਰਕਾਰੀ ਮਿਡਲ ਸਕੂਲ, ਉਹਨਾਂ ਦੇ ਟੀਚਰਾਂ ਨੇ ਵੀ ਸਾਨੂੰ ਇਹੀ ਕਿਹਾ ਵੀ ਸੜਕ ਬਣਨੀ ਚਾਹੀਦੀ ਆ।
ਉਹਨਾਂ ਉਹ- ਉਹਨਾਂ ਨੂੰ ਤੰਗੀ ਜੀ, ਜਦੋਂ ਰੋਜ਼ ਆਉਣਾ, ਅੱਠ ਵਜੇ ਆਉਣਾ ਜਾਂ ਸਾਢੇ ਸੱਤ ਵਜੇ, ਕਿੰਨੇ ਵਜੇ ਆਉਣਾ ਟਾਈਮ ਨਾਲ, ਉਹਨਾਂ ਵਾਸਤੇ ਪ੍ਰੋਬਲਮ ਹੈਗੀ ਆ।
ਹਾਂਜੀ ਹਾਂਜੀ ਜੀ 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 ਜੀ। ਨਹੀਂ ਚਲੋ ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ। ਹੋਰ ਕੁਝ ਤੁਸੀਂ ਕਹਿਣਾ ਚਾਹੋ ਤਾਂ ਇਹ ਦੱਸੋ।
ਨਹੀਂ, ਸਾਨੂੰ ਤੇ ਵੀ ਸੜਕ ਦੀ ਆ ਤੇ ਬਾਕੀ ਜਾਂ ਥੋੜ੍ਹੀ ਥੋੜ੍ਹੀ ਉਹ ਤੁਸੀਂ ਵੱਜੇ ਪੰਜ ਪੰਜ ਚਾਰ ਚਾਰ ਫੁੱਟ ਦਰਿਆ ਦੇ ਕੰਢੇ ਪਾਣੀ ਆਉਂਦੀ ਆ।
ਜੀ ਜੀ, ਜਿਹਦੇ ਕਰਕੇ ਪਾਣੀ ਦੀ ਮਾਰ ਦੇ ਹੇਠ ਆਉਂਦਾ ਇਹ ਪਿੰਡ।
ਹਰ ਸਾਲ ਸਰਕਾਰ ਇੰਨਾ ਹੀ ਗ੍ਰਾਂਟ ਦੇ ਨਹੀਂ ਸਕਦੀ, ਤੇ ਜੇ ਉਹ ਤੁਸੀਂ ਵਾਜੇ ਥੋੜ੍ਹੇ ਬਹੁਤੇ ਪੈਸੇ ਲਾ ਕੇ, ਦੋ ਚਾਰ ਲੱਖ ਰੁਪਈਆ ਲੱਗ ਜਾਂਦਾ ਉਹਨੇ ਨਾ, ਮੇਰੇ ਹਿਸਾਬ ਨਾਲ ਵੀ ਤੁਸੀਂ ਪੰਜ ਦੋ ਤਿੰਨ ਫੁੱਟ ਪਾ ਸਕਦੀ ਆ।
ਹਾਂਜੀ ਜੀ ਜੀ ਜੀ। ਨਹੀਂ ਚਲੋ ਸਹੀ ਹੈ, ਹਾਂਜੀ ਬਿਲਕੁਲ ਬਿਲਕੁਲ ਠੀਕ ਹੈ ਜੀ।
ਮੈਂ ਫਤਿਹਕੁੱਲੇ ਵਰ ਆਂਗਣਵਾੜੀ ਵਰਕਰ ਹਾਂ ਅਤੇ ਇੱਥੋਂ ਦੇ ਹਾਲਾਤ ਜਿਹੜੇ ਨੇ ਬਹੁਤ ਹੀ ਮਾੜੇ ਨੇ।
ਜੀ।
ਸੜਕ ਤੇ ਇਸ ਇੰਨੀ ਕੁ ਟੁੱਟੀ ਪਈ ਆ ਕਿ ਆਵਾਜਾਈ ਜਿਹੜੀ ਬਿਲਕੁਲ ਹੀ ਬੰਦ ਆ।
ਅੱਛਾ ਜੀ।
ਕਿਸੇ ਵੀ ਟੀਚਰ ਨੇ ਆਉਣਾ ਆ, ਕਿਸੇ ਲੇਡੀ ਟੀਚਰ ਵਾਸਤੇ ਤਾਂ ਬਹੁਤ ਹੀ ਜ਼ਿਆਦਾ ਮੁਸ਼ਕਿਲ ਆ ਅਤੇ ਟੀਚਰਾਂ ਵਾਸਤੇ ਬਹੁਤ ਔਖਾ, ਸਕੂਲ ਵਿੱਚ ਆਉਣਾ ਔਖਾ ਹੁੰਦਾ ਅਤੇ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਉਹ ਬਹੁਤ ਹੀ ਜ਼ਿਆਦਾ ਪਿੱਛੇ ਪੈਂਦੀ ਹੈ।
ਜੀ।
ਅਤੇ ਸਕੂਲ ਨੂੰ ਵੀ ਸਹੂਲਤਾਂ ਕਾਫੀ ਦੀ ਲੋੜ ਹੈਗੀ ਹੈ।
ਹੂੰ ਹੂੰ ਹੂੰ। ਜੀ।
ਵੇਖੋ ਕਿ ਚਾਰ ਚੁਫੇਰੇ ਪਾਣੀ ਆ, ਇਹਨਾਂ ਨੂੰ ਉੱਚਾ ਕਰਨਾ, ਇਹਨਾਂ ਦੀ ਚਾਰ ਦੀਵਾਰੀ ਦਾ ਵੇਖਣਾ।
ਜੀ। ਜੀ। ਜੀ।
ਫਿਰ ਸਾਡਾ ਜਿਹੜਾ ਸੈਂਟਰ ਆ ਉਹ ਤਾਂ ਪਾਣੀ ਦੇ ਵਿੱਚ ਡੁੱਬਿਆ ਹੀ ਪਿਆ ਹੈ।
ਜੀ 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 ਬਿਲਕੁਲ, ਮੈਂ ਦੇਖਿਆ ਜੀ, ਬਿਲਕੁਲ।
ਅਤੇ ਉਹਦੀ ਜਿਹੜੀ ਹਾਲਤ ਆ ਬਹੁਤ ਹੀ ਜ਼ਿਆਦਾ ਖਸਤਾ ਹੋਈ ਹੈ ਅਤੇ ਸਾਨੂੰ ਇਸ ਦੀ ਵੀ ਜ਼ਿਆਦਾ ਜ਼ਰੂਰਤ ਆ।
ਹੂੰ।
ਅਤੇ ਪਿੰਡ ਵਿੱਚ ਜਿਹੜੇ ਜਿੰਨੇ ਵੀ ਬੱਚੇ ਨੇ, ਟੀਚਰ ਆਉਂਦੇ ਨੇ, ਬੱਚੇ ਉਹਨਾਂ ਬੱਚਿਆਂ ਨੂੰ ਬਹੁਤ ਹੀ ਵਧੀਆ ਵਿੱਦਿਆ ਦਿੰਦੇ ਆ, ਪੜ੍ਹਨ ਵਾਸਤੇ ਸਪੋਰਟ ਕਰਦੇ ਆ।
ਜੀ। ਜੀ ਜੀ।
ਅਤੇ ਸਕੂਲ ਦਾ ਵੀ ਉਹਨਾਂ ਨੇ ਇੰਨਾ ਵਿਕਾਸ ਕਾਫੀ ਕੀਤਾ ਹੋਇਆ ਕਿ ਆਮ ਸਕੂਲਾਂ ਨਾਲੋਂ ਵਧੀਆ ਸਕੂਲ ਆ। ਅਤੇ ਬਾਕੀ ਆਂਗਣਵਾੜੀ ਵਰਕਰ ਦਾ ਸਟਾਫ, ਪ੍ਰਾਇਮਰੀ ਦਾ ਸਟਾਫ ਅਤੇ ਮਿਡਲ ਸਕੂਲ ਦਾ ਸਟਾਫ ਜਿਹੜਾ ਹੈ ਉਹ ਆਪਸ ਵਿੱਚ ਇੱਕ ਪਰਿਵਾਰ ਵਾਂਗ ਰਹਿੰਦਾ ਹੈ।
ਜੀ। ਬਹੁਤ ਸੋਹਣੀ ਗੱਲ ਹੈ ਜੀ, ਬਹੁਤ ਵਧੀਆ।
ਅਤੇ ਪੜ੍ਹਾਈ ਵਿੱਚ ਅਸੀਂ ਇੱਕ ਦੂਜੇ ਦੇ ਮਤਲਬ ਕਿ ਜਿਹੜੇ ਸਾਡੇ ਕੋਲ ਜ਼ੀਰੋ ਤੋਂ ਲੈ ਕੇ ਅਤੇ ਤਿੰਨ ਤੋਂ ਛੇ ਸਾਲ ਦੇ ਬੱਚੇ ਆਉਂਦੇ ਨੇ, ਅਸੀਂ ਉਹਨਾਂ ਨੂੰ ਵੀ ਵਿੱਦਿਆ ਪੜ੍ਹਾਉਂਦੇ ਹਾਂ। ਅਤੇ ਜੇ ਸਾਡੇ ਟੀਚਰ ਨਹੀਂ ਵੀ ਕੋਈ ਹੁੰਦਾ, ਉਹਨਾਂ ਤੋਂ ਪਹਿਲਾਂ ਆ ਕੇ ਅਸੀਂ ਅਸੀਂ ਉਹਨਾਂ ਨੂੰ ਮਤਲਬ ਕਿ ਬਿਠਾਉਂਦੇ ਹਾਂ, ਵਧੀਆ ਗਾਈਡ ਕਰਦੇ ਹਾਂ ਉਹਨਾਂ ਨੂੰ ਅਤੇ ਆਪਣਾ ਪੜ੍ਹਾਈ ਦਾ ਪਹਿਲੀ ਦੂਜੀ ਕਲਾਸ ਵੀ ਨਾਲ ਸਾਂਭ ਕੇ ਅਤੇ ਆਪਾਂ ਕਰਦੇ ਹਾਂ, ਕਿਉਂਕਿ ਪ੍ਰਾਇਮਰੀ ਦੇ ਵਿੱਚ ਟੀਚਰ ਕੋਲ ਘੱਟ ਸੀ।
ਠੀਕ ਹੈ ਜੀ। ਜੀ।
ਇਸ ਕਰਕੇ ਸਾਨੂੰ ਜ਼ਿਆਦਾਤਰ ਸੜਕ ਦੀ ਜ਼ਰੂਰਤ ਆ ਅਤੇ ਸਾਨੂੰ ਆਂਗਣਵਾੜੀ ਸੈਂਟਰ ਦੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਉੱਥੇ ਪਾਣੀ ਦਾ ਵੀ ਨਹੀਂ ਆ, ਲਾਈਟ ਦਾ ਪ੍ਰਬੰਧ ਵੀ ਨਹੀਂ ਹੈਗਾ ਸਾਡੇ ਸੈਂਟਰ ਦੇ ਵਿੱਚ।
ਜੀ ਜੀ ਜੀ।
ਇਸ ਕਰਕੇ ਸਾਨੂੰ ਇਹਦੀ ਵੀ ਜ਼ਿਆਦਾ ਜ਼ਰੂਰਤ ਹੈ ਅਤੇ ਇਹ ਸਾਡਾ ਜਿਹੜਾ ਆ ਕੰਮ ਕੀਤਾ ਜਾਏ।
ਨਹੀਂ ਚਲੋ ਬਹੁਤ ਨਹੀਂ ਠੀਕ ਹੈ ਜੀ, ਜ਼ਰੂਰ। ਤੇ ਬਾਕੀ ਮੈਂ ਇੱਦਾਂ ਇੱਕ ਦੇਖ ਰਿਹਾ ਹਾਂ, ਜਿੱਦਾਂ ਕਾਫੀ ਦਿਨਾਂ ਤੋਂ ਮੀਂਹ ਪੈ ਰਿਹਾ, ਹੜ੍ਹ ਦੇ ਹਾਲਾਤ ਬਣੇ ਹੋਏ ਆ, ਇਹਨਾਂ ਦੇ ਵਿੱਚ ਵੀ ਤੁਹਾਨੂੰ ਤਾਂ ਕਾਫੀ ਦਿੱਕਤਾਂ ਹੋ ਰਹੀਆਂ ਹੋਣੀਆਂ ਇੱਥੇ ਆਉਣ ਜਾਣ ਦੇ ਵਿੱਚ ਤਾਂ?
Thank ਹਾਂਜੀ। ਹਾਂਜੀ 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 ਬਹੁਤ ਜ਼ਿਆਦੀਆਂ ਦਿੱਕਤਾਂ ਹੋਣ ਡੀਆਂ ਹੋਣ ਡਈਆਂ ਨੇ।
ਜੀ।
ਕੋਈ ਵੀ ਮਤਲਬ ਕਿ ਇੱਥੇ ਘਰ ਦੇ ਵਿੱਚ ਆ ਹੀ ਨਹੀਂ ਸਕਦਾ, ਸੜਕ ਟੁੱਟੀ ਹੈ ਅਤੇ ਸੜਕ ਤੋਂ ਜੇ ਟੁੱਟ ਜੇ ਤਾਂ ਬਾਹਰ ਨਹੀਂ ਜਾ ਸਕਦਾ ਅਤੇ ਜੇ ਉੱਧਰੋਂ ਆਉਣਾ ਹੋਵੇ ਉਹ ਵੀ ਔਖਾ ਹੈ।
ਹੂੰ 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 ਜੀ। ਕੀ ਸਰਕਾਰ ਦੇ ਕੋਈ ਨੁਮਾਇੰਦੇ ਆ ਰਹੇ ਇੱਥੇ ਦੇਖਣ ਜਾਂ ਕੋਈ ਆ ਰਿਹਾ ਇੱਥੇ ਪਤਾ ਲੈਣ ਕਿ ਕੀ ਹਾਲਾਤ ਆ, ਕਿੱਦਾਂ ਆ?
ਇਸ ਵਕਤ ਤਾਂ ਅਸੀਂ 'ਚ ਕੋਈ ਨਹੀਂ ਵੇਖਿਆ ਹੁੰਦਾ ਹੈਗਾ।
ਅੱਛਾ ਅੱਛਾ। ਅੱਜ ਮੈਂ ਇੱਕ ਦੇਖਿਆ ਜੀ, ਥੋੜੇ ਜਿਹੇ ਉੱਦਾਂ ਕੋਈ ਜਿਹੜੀ ਸਮਾਜਿਕ ਸਮਾਜ ਸੇਵੀ ਸੰਸਥਾ ਹੁੰਦੀਆਂ, ਉਹ ਆਏ ਸੀ, ਥੋੜਾ ਸਮਾਨ ਵੰਡ ਗਏ। ਉਹ ਵੀ ਖਾਸ ਤੌਰ ਤੇ ਇਸ ਪਿੰਡ 'ਚ ਨਹੀਂ ਆਏ ਸੀ, ਲੰਘਦੇ ਲੰਘਦੇ ਨੂੰ ਪਤਾ ਲੱਗਾ ਵੀ ਇੱਧਰ ਨੂੰ ਪਿੰਡਾਂ ਦੇ ਵਿੱਚ ਸਹੂਲਤਾਂ ਹੈ ਨਹੀਂ ਕੁਝ ਵੀ।
ਹਾਂਜੀ ਹਾਂਜੀ ਉਹ ਜੀ ਸੜਕ 'ਤੇ ਆਉਂਦੇ ਆ ਅਤੇ ਸੜਕ 'ਤੇ ਜਿੰਨੇ ਕੁ ਘਰ ਨੇ ਜਾਂ ਉਹਨਾਂ ਨੂੰ ਵੰਡ ਜਾਂਦੇ ਆ।
ਹਾਂਜੀ ਹਾਂਜੀ। ਜੀ। ਅੱਛਾ ਜੀ।
ਅਤੇ ਉਹਦੇ ਵਿੱਚ ਵੀ ਇਹ ਚਾਹੀਦਾ ਹੈ ਕਿ ਜਿਸ ਤਰ੍ਹਾਂ ਘਰ ਦੇ ਵਿੱਚ ਜਿਹੜੇ ਡੁੱਬੇ ਪਏ ਨੇ ਗਰੀਬ, ਉਹਨਾਂ ਨੂੰ ਦਿੱਤਾ ਜਾਵੇ।
ਜੀ ਜੀ ਜੀ। ਹੂੰ।
ਜਿਹੜੇ ਚੰਗੇ ਭਲੇ ਘਰਾਂ ਵਿੱਚ, ਭਾਵੇਂ ਉਹਨਾਂ ਦੇ ਘਰਾਂ ਵਿੱਚ ਪਾਣੀ ਹੈ ਵੇ ਭਾਵੇਂ ਨਹੀਂ ਵੀ ਹੈ, ਉਹਨਾਂ ਘਰਾਂ ਕੋਲ ਸਭ ਕੁਛ ਹੀ ਹੈ ਅਤੇ ਗਰੀਬਾਂ ਨੂੰ ਦਿੱਤਾ ਜਾਵੇ, ਉਹ ਆਪ ਹੀ ਖੋਹ ਮਚਾਈ ਕਰਕੇ ਲੈ ਜਾਂਦੇ ਨੇ।
ਜੀ ਜੀ ਜੀ। ਹੂੰ। ਜੀ। ਹੂੰ। ਇਹ ਉਹ ਤਾਂ ਹੈ। ਹਾਂਜੀ ਹਾਂਜੀ ਹਾਂਜੀ। ਤੇ ਤਾਂ
ਅਸੀਂ ਚਾਹੁੰਦੇ ਹਾਂ ਕਿ ਗਰੀਬਾਂ ਨੂੰ ਵੱਧ ਤੋਂ ਵੱਧ ਦਿੱਤਾ ਜਾਵੇ।
ਠੀਕ ਹੈ ਜੀ, ਨਹੀਂ ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ, thank you.
ਠੀਕ ਹੈ, thank you.
ਦੇਖ ਸਕਦੇ ਹੋ ਤੁਸੀਂ।
ਇਹ ਤਾਂ ਵੀ ਯਾਰ ਬਿਆ, ਅੱਛਾ ਪਾਣੀ ਤਾਂ ਜਾ ਰਿਹਾ ਇਸ ਲਈ, ਜੇ ਪਾਣੀ ਵੱਧ ਗਿਆ ਤਾਂ ਅੰਦਰ ਨੂੰ ਵੜ ਜਾਣਾ ਇਹ।
ਹਾਂਜੀ ਹਾਂਜੀ ਹਾਂਜੀ।
ਹੋਰ ਸਰ, ਸਤਿ ਸ਼੍ਰੀ ਅਕਾਲ।
ਭਾਈ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ, ਕੀ ਹਾਲ ਜੀ?
ਸਕੂਲੋਂ ਹੀ ਆਏ ਆ।
ਅੱਛਾ,
ਹਾਂਜੀ
ਹੋਰ ਸਰ?
ਬਸ ਠੀਕ ਹੈ ਜੀ। ਕੱਲ ਨੂੰ ਆਉਣਾ ਹੈਗਾ ਪਿੰਡ ਨਾ, ਚਾਰ ਕੁ ਵਜੇ ਆਉਣਾ, ਪਾਣੀ ਵੰਡਣ ਆਉਣਾ ਉੱਥੇ ਫੱਤੇ ਗੁੱਲੇ ਆਪਣੇ ਗੁਰਦੁਆਰਾ ਸਾਹਿਬ।
ਇੱਥੇ ਕਿ ਉੱਧਰ? ਅੱਛਾ ਅੱਛਾ, ਅਸੀਂ ਇੱਥੇ ਹੁੰਦੇ, ਇੱਥੇ ਪਿਆ ਹੁਣ।
ਇੱਥ- ਇੱਥੋਂ ਮਿਲ ਜਾਂਗੇ ਤੁਹਾਨੂੰ ਜਾਂਦੇ ਹੋਏ।
ਠੀਕ ਹੈ, ਠੀਕ।
ਠੀਕ ਹੈ ਜੀ।
ਭਾਜੀ, ਜਿਹੜਾ ਆ ਤੁਸੀਂ ਦਾ ਬੰਨ ਟੁੱਟਾ ਇੱਥੋਂ, ਆਹ ਟੁੱਟਾ ਹੈ ਕਿ ਆਪ ਕੀਤਾ ਇਹ?
ਨਹੀਂ, ਇਹ ਹਿਸਾਬ ਨਾਲ ਤੋੜਿਆ ਹੀ ਆ, ਪਾਣੀ ਕੱਢਿਆ ਇਹਦੇ ਵਿੱਚ।
ਨਹੀਂ ਚਲੋ ਚੰਗੀ ਗੱਲ ਆ ਇਹ ਤਾਂ।
ਹਾਂ, ਪਾਣੀ ਕੱਢਿਆ ਨਾ।
ਹਾਂਜੀ
ਹਾਂ, ਤੇ ਪਾਣੀ ਦਾ ਕਿੱਦਾਂ ਹਾਲਾਤ ਕੀ ਦੱਸ ਰਹੇ ਇਸ ਵੇਲੇ?
ਪਾਣੀ ਹੁਣ ਤਾਂ ਦਰਿਆ ਜਾਈ ਜਾਂਦਾ ਥੱਲੇ, ਪਰ ਹੁਣ ਅੱਜ ਟਿਕਿਆ ਫੇਰ।
ਅੱਛਾ ਜੀ।
ਬਾਰਿਸ਼ ਤੇ ਡਿਪੈਂਡ ਆ,
ਹਾਂ, ਬਾਰਿਸ਼ ਦੇ ਪੈਣ।
ਹੂੰ
ਬਾਰਿਸ਼ ਹਟ ਜੇ ਤੇ ਫਿਰ ਸਾਰਾ ਕੁਝ ਹਟ ਜੇ। ਹੁਣ ਬਾਰਿਸ਼ ਅੱਜ ਅੱਜ ਤੇ ਚਲੋ ਘੱਟ ਹੀ ਆ ਤਕਰੀਬਨ, ਇੱਧਰ ਬਹੁਤ ਪੈ ਗਈ ਮਾਲਵੇ ਵੱਲ।
ਜੀ ਜੀ।
ਤੇ ਆਪਣੇ ਅੱਜ ਹੁਣ ਦੱਸਣ ਡਿਆ ਵੀ ਕੱਲ ਨੂੰ ਫੇਰ ਇੱਥੇ ਸਟਾਰਟ ਆ, ਦੋ ਦਿਨ ਆ, ਦੋ ਤਰੀਕ ਤੱਕ ਭਾਰਾ ਮੀਂਹ।
ਹਾਂਜੀ, ਉਧਰ ਜ਼ਿਆਦਾ ਪਈ। ਹਾਂ, ਦੋ ਤਿੰਨ ਦਿਨ ਹੈਗੀ ਆ। ਹਾਂਜੀ ਹਾਂਜੀ।
ਹੁਣ ਵੇਖੋ
ਪਿੱਛੋਂ ਪਾਣੀ ਆ ਰਿਹਾ ਨਾ ਜੀ ਬਹੁਤ।
ਪਿੱਛੋਂ ਪਾਣੀ ਉਹਦਾ ਨੁਕਸਾਨ ਆ।
ਪਿੱਛੋਂ।
ਭਾਈ ਸਤਿ ਸ਼੍ਰੀ ਅਕਾਲ।
ਪੌਂਗ ਡੈਮ ਮੈਂ ਪਤਾ ਕਰਦਾ ਰਹਿਣਾ, ਮੁੰਡਾ ਹੈਗਾ ਉੱਥੇ, ਕਹਿੰਦਾ ਵੀ ਪਿੱਛੋਂ ਇਨਫਲੋ ਬਹੁਤ ਆ।
ਹਾਂਜੀ ਹਾਂਜੀ, ਆ ਪਿੱਛੋਂ ਇਨਫਲੋ ਬੜਾ ਹਾਂ ਘਟ ਗਿਆ ਫੇਰ, ਅੱਜ ਥੋੜਾ ਜਿਹਾ ਘੱਟ ਹੋਇਆ।
ਇਨਫਲੋ ਬਹੁਤ, ਕੀ ਕਰਨ ਉਹ? ਚਲੋ ਠੀਕ ਆ, ਚੰਗੀ ਗੱਲ ਆ, ਘਟ ਜਾਏ ਤਾਂ ਵਧੀਆ, ਹੋਰ ਕੀ, ਹੋਰ ਕੀ ਚਾਹੀਦਾ।
ਹਾਂ ਹਾਂ,
ਕੱਲ ਨੂੰ ਮੈਂ ਆਉਣਾ ਵਾ, ਮੈਂ ਕਾਲ ਕਰੂੰਗਾ ਤੁਹਾਨੂੰ ਮੈਂ ਇੱਥੇ, ਠੀਕ ਹੈ?
ਠੀਕ ਠੀਕ ਆ, ਠੀਕ ਆ, ਓਕੇ।
ਠੀਕ ਹੈ, ਧੰਨਵਾਦ।
ਤੇ ਬਾਕੀ ਪਿੰਡ ਤੀਹ ਚਾਲੀ ਪੇਟੀਆਂ ਲੈ ਕੇ ਜਾਣੀਆਂ, ਬਾਕੀ ਇੱਥੇ ਦੱਸ ਦਿਓ ਚਾਹੀਦੀਆਂ, ਇੱਥੇ ਵੀ ਦੇ ਜਾਂਗੇ ਪੰਜ ਸੱਤ ਪੇਟੀਆਂ।
ਹਾਂ ਹਾਂ, ਠੀਕ ਠੀਕ
ਬਾਕੀ ਵੀ ਉੱਥੇ ਗੁਰਦੁਆਰਾ ਸਾਹਿਬ ਵੰਡ ਦਾਂਗੇ, ਕਿਉਂਕਿ ਪਾਣੀ ਕਹਿੰਦੇ ਪੀਣ ਯੋਗ ਹੈ ਨਹੀਂ ਉੱਥੇ।
ਠੀਕ ਹੈ, ਠੀਕ, Okay sir.
ਮੈਂ ਕਾਲ ਕਰੂੰ ਤੁਹਾਨੂੰ। ਠੀਕ ਹੈ। ਹਾਂਜੀ ਹਾਂਜੀ। ਰਮੇਸ਼ ਜੀ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਾਹਿਬਜ਼ਾਦਾ ਜੀ,
ਵਾਹ ਜੀ ਵਾਹ, ਤੁਹਾਡੇ ਆਏ ਆ ਦੇਖ ਕੇ, ਸਕੂਲ ਤੁਹਾਡਾ ਦੇਖ ਕੇ ਆਏ ਆ ਅਸੀਂ।
ਮੈਂ ਸਕੂਲੋਂ ਹੀ ਆਇਆ ਮੈਂ ਵੀ।
ਅਸੀਂ ਉੱਥੋਂ ਆਏ ਤੁਹਾਡੇ ਸਕੂਲੋਂ।
ਅੱਛਾ,
ਅੱਛਾ ਜੀ।
ਉਹ ਹੋਰ ਉਧਰੋਂ ਆਏ ਆ ਸਾਰਾ।
ਹੁਣੇ ਦਾ? ਅੱਛਾ, ਹੋਰ ਸੁਣਾਓ ਜੀ।
ਹੋਰ ਕਿੱਦਾਂ, ਠੀਕ ਠਾਕ ਹੋ?
ਹਾਂਜੀ ਬਸ ਠੀਕ ਆ ਜੀ, ਠੀਕ ਆ ਭਾਜੀ, ਅਸੀਂ ਸਕੂਲੋਂ ਹੀ ਜਾ ਕੇ ਆਏ ਜੀ।
ਚਲੋ ਠੀਕ ਆ, ਅੱਜ ਇੱਧਰ ਹੀ ਸਹੀ ਸਰਵੇ ਨਿਕਲੇ ਸਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਲਵੀਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਉਹ ਬੱਲੇ, ਕੀ ਹਾਲ ਚਾਲ ਆ?
ਠੀਕ ਆ ਭਾਜੀ, ਠੀਕ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਹੋਰ ਖੁੱਡਾ ਸਾਹਿਬ ਕੀ ਹਾਲ ਆ? ਠੀਕ ਆ ਜੀ। ਉਹ ਨਾਕਾ ਸੀਗਾ ਜੀ ਪੁਲਿਸ ਦਾ, ਤਾਂ ਕਰਕੇ।